ਬਜ਼ੁਰਗ ਬੀਬੀ ਨੇ ਜਦੋਂ ਸਵਾਲ ਪੁੱਛੇ ਤਾਂ ਭੱਜਦੇ ਦਿਖੇ ਸੀਐਮ Bhagwant Maan. ਇੱਥੇ ਬਜ਼ੁਰਗ ਬੀਬੀ ਨੇ ਇਹ ਵੀ ਕਹਿ ਦਿੱਤਾ ਕਿ ਜੇਕਰ ਗੁਰੂ ਘਰ ਆਇਆ ਹੈ ਤਾਂ ਕੋਈ ਮੱਤ ਲੈ ਕੇ ਜਾ।
ਆਇਆ ਹੈ ਨਾ ਤੇ ਕੋਈ ਮੱਤ ਲੈ ਕੇ ਜਾ।
ਇੱਥੇ ਇੱਕ ਵੀਡੀਓ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਬਜ਼ੁਰਗ ਮਾਤਾ ਨੇ ਸੀਐਮ Bhagwant Maan ਨੂੰ ਖਰੀਆਂ ਖਰੀਆਂ ਸੁਣਾ ਦਿੱਤੀਆਂ।
ਆਇਆ ਹੈ ਨਾ ਤੇ ਕੋਈ ਮੱਤ ਲੈ ਕੇ ਜਾ। ਖਰੀਆਂ ਹੱਥ ਦੀ ਗੱਲ ਕਰ, ਇਹ ਕਿਸਾਨਾਂ ਨੂੰ ਕਿਉਂ ਰੋਕਦਾ ਏ?
ਕਿ ਸੀਐਮ Bhagwant Maan ਜਿਹੜਾ ਕਹਿੰਦਾ ਸੀ ਕਿ ਮੈਂ ਤੁਹਾਡੇ ਲੋਕਾਂ ਦੇ ਵਿੱਚੋਂ ਹੀ ਇੱਕ ਹਾਂ, ਮੈਂ ਤੁਹਾਡਾ ਹੀ ਭਰਾ ਤੇ ਭਤੀਜਾ ਹਾਂ, ਅੱਜ ਉਹ ਇਦਾਂ ਭੱਜ ਨਿਕਲਿਆ। ਬਜ਼ੁਰਗ ਬੀਬੀ ਨੇ ਜਦੋਂ ਸਵਾਲ ਪੁੱਛੇ ਤਾਂ ਭੱਜਦੇ ਦਿਖੇ ਸੀਐਮ Bhagwant Maan. ਇੱਥੇ ਬਜ਼ੁਰਗ ਬੀਬੀ ਨੇ ਇਹ ਵੀ ਕਹਿ ਦਿੱਤਾ ਕਿ ਜੇਕਰ ਗੁਰੂ ਘਰ ਆਇਆ ਹੈ ਤਾਂ ਕੋਈ ਮੱਤ ਲੈ ਕੇ ਜਾ। ਇਸ ਤੋਂ ਇਲਾਵਾ ਇੱਥੇ ਇੱਕ ਵੀਡੀਓ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਬਜ਼ੁਰਗ ਮਾਤਾ ਨੇ ਸੀਐਮ Bhagwant Maan ਨੂੰ ਖਰੀਆਂ ਖਰੀਆਂ ਸੁਣਾ ਦਿੱਤੀਆਂ ਨੇ। ਤੁਹਾਨੂੰ ਦੱਸ ਦਈਏ, ਦਰਅਸਲ ਸੀਐਮ Bhagwant Maan ਸ਼੍ਰੀ ਕੇਸਗੜ੍ਹ ਸਾਹਿਬ ਪਹੁੰਚਦੇ ਨੇ ਤਾਂ ਵੀਡੀਓ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਬਜ਼ੁਰਗ ਮਾਤਾ ਦੇ ਵੱਲੋਂ ਇੱਥੇ ਸੀਐਮ Bhagwant Maan ਤੋਂ ਕੁਝ ਸਵਾਲ ਕੀਤੇ ਜਾਂਦੇ ਨੇ, ਪਰ ਸਵਾਲਾਂ ਦੇ ਜਵਾਬ ਦੇਣ ਤੋਂ ਇੱਥੇ ਸੀਐਮ Bhagwant Maan ਜਿਹੜੇ ਨੇ ਭੱਜਦੇ ਹੋਏ ਨਜ਼ਰ ਆਏ ਨੇ। ਕੀ ਕੁਝ ਇੱਥੇ ਬਜ਼ੁਰਗ ਬੀਬੀ ਦੇ ਵੱਲੋਂ ਇਸ ਵੀਡੀਓ 'ਚ ਬੋਲਿਆ ਗਿਆ ਹੈ, ਤੁਸੀਂ ਵੀ ਇੱਕ ਵਾਰ ਸੁਣੋ।
ਆਇਆ ਹੈ ਨਾ ਤੇ ਕੋਈ ਮੱਤ ਲੈ ਕੇ ਜਾ। ਖਰੀਆਂ ਹੱਥ ਦੀ ਗੱਲ ਕਰ, ਇਹ ਕਿਸਾਨਾਂ ਨੂੰ ਕਿਉਂ ਰੋਕਦਾ ਏ?
ਤਾਂ ਬਜ਼ੁਰਗ ਬੀਬੀ ਦੇ ਵੱਲੋਂ ਇੱਥੇ ਸੀਐਮ Bhagwant Maan ਤੋਂ ਸਵਾਲ ਕੀਤਾ ਜਾਂਦਾ ਹੈ ਕਿ ਕਿਉਂ ਆਖਿਰ ਕਿਸਾਨਾਂ ਨੂੰ ਰੋਲਦਾ ਹੈ, ਤਾਂ ਇੱਥੇ ਸੀਐਮ Bhagwant Maan ਬਜ਼ੁਰਗ ਬੀਬੀ ਦਾ ਜਵਾਬ ਦੇਣ ਦੀ ਬਜਾਏ ਭੱਜ ਨਿਕਲਦੇ ਨੇ। ਤੇ ਨਾਲੇ ਜੇਕਰ ਇੱਥੇ ਦੇਖਿਆ ਜਾਵੇ ਵੀਡੀਓ ਦੇ ਵਿੱਚ ਜਿਹੜਾ ਕਿਤੇ ਨਾ ਕਿਤੇ ਮਾਈਕ ਹੈ ਉਹ ਵੀ ਬੰਦ ਕੀਤਾ ਗਿਆ ਸੀ, ਤਾਂ ਸੀਐਮ Bhagwant Maan ਜਿਸ ਤਰ੍ਹਾਂ ਇੱਥੋਂ ਭੱਜਦੇ ਹੋਏ ਨਜ਼ਰ ਆਏ। ਇੱਥੇ ਹੀ ਕੁਝ ਕੁ ਲੀਡਰਾਂ ਦੇ ਵੱਲੋਂ ਵੱਡੇ ਸਵਾਲ ਇਸ ਵੀਡੀਓ ਤੇ ਚੁੱਕੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ harsimrat kaur badal ਨੇ ਵੀ ਕੁਝ ਕੁ ਸਵਾਲ ਚੁੱਕੇ ਨੇ। ਇੱਥੇ harsimrat kaur badal ਨੇ ਵੀ ਕਿਹਾ ਹੈ ਕਿ ਸੀਐਮ Bhagwant Maan ਜਿਹੜਾ ਕਹਿੰਦਾ ਸੀ ਕਿ ਮੈਂ ਤੁਹਾਡੇ ਲੋਕਾਂ ਦੇ ਵਿੱਚੋਂ ਹੀ ਇੱਕ ਹਾਂ, ਮੈਂ ਤੁਹਾਡਾ ਹੀ ਭਰਾ ਤੇ ਭਤੀਜਾ ਹਾਂ, ਅੱਜ ਉਹ ਇਦਾਂ ਭੱਜ ਨਿਕਲਿਆ। ਤੇ ਨਾਲੇ ਇਸ ਵੀਡੀਓ ਦੇ ਵਿੱਚ ਇਹ ਵੀ ਦੇਖਿਆ ਜਾ ਰਿਹਾ ਹੈ ਕਿ ਬਜ਼ੁਰਗ ਮਾਤਾ ਦੇ ਵੱਲੋਂ ਕਿਸ ਤਰ੍ਹਾਂ ਖਰੀਆਂ ਖਰੀਆਂ ਸੀਐਮ Bhagwant Maan ਨੂੰ ਸੁਣਾਈਆਂ ਜਾ ਰਹੀਆਂ ਨੇ। ਤਾਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਬਜ਼ੁਰਗ ਬੀਬੀ ਨੇ ਸੀਐਮ Bhagwant Maan ਨੂੰ ਖਰੀ ਖੋਟੀ ਸੁਣਾ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਨੂੰ ਲੈ ਕੇ ਬਜ਼ੁਰਗ ਮਾਤਾ ਨੇ ਸੀਐਮ Bhagwant Maan ਤੋਂ ਕੁਝ ਸਵਾਲ ਪੁੱਛੇ ਤੇ ਉਹ ਸਵਾਲ ਦਾ ਜਵਾਬ ਦਿੱਤੇ ਬਗੈਰ ਹੀ ਜਿਹੜੇ ਭੱਜਦੇ ਹੋਏ ਨਜ਼ਰ ਆਏ। ਤਾਂ ਇਸ ਵੀਡੀਓ ਦੇ ਵਿੱਚ ਦੇਖਿਆ ਗਿਆ ਹੈ ਕਿ ਬਜ਼ੁਰਗ ਮਾਤਾ ਦੇ ਵੱਲੋਂ ਉਹਨਾਂ ਨੂੰ ਜਿਹੜੇ ਸਵਾਲ ਪੁੱਛੇ ਜਾ ਰਹੇ ਨੇ ਉਹ ਕਿਸਾਨਾਂ ਦੇ ਨਾਲ ਵੀ ਸੰਬੰਧਿਤ ਨੇ, ਤੇ ਬਜ਼ੁਰਗ ਮਾਤਾ ਇੱਥੇ ਕਹਿੰਦੀ ਹੋਈ ਵੀ ਨਜ਼ਰ ਆ ਰਹੇ ਨੇ ਕਿ ਜੇਕਰ ਗੁਰੂ ਘਰ ਆਇਆ ਹੈ ਤਾਂ ਕੋਈ ਮੱਤ ਲੈ ਕੇ ਜਾ।
ਕਿਸਾਨਾਂ ਨੂੰ ਕਿਉਂ ਰੋਲਦਾ ਹੈ? ਪਰ ਇਸ ਉੱਤੇ ਸੀਐਮ Bhagwant Maan ਬਚ ਨਿਕਲਦੇ ਨੇ। ਦੱਸ ਦਈਏ ਕਿ takht sri keshgarh sahib ਮੁੱਖ ਮੰਤਰੀ ਪਹੁੰਚੇ ਸੀ, ਜਿੱਥੇ ਬਜ਼ੁਰਗ ਬੀਬੀ ਦੇ ਵੱਲੋਂ ਸੀਐਮ Bhagwant Maan ਤੋਂ ਕੁਝ ਸਵਾਲ ਪੁੱਛ ਲਏ ਜਾਂਦੇ ਨੇ, ਪਰ ਇਹਨਾਂ ਸਵਾਲਾਂ ਦਾ ਜਵਾਬ ਦਿੱਤੇ ਬਿਨਾਂ ਹੀ ਮੁੱਖ ਮੰਤਰੀ ਭੱਜਦੇ ਹੋਏ ਇੱਥੇ ਨਜ਼ਰ ਆਏ ਨੇ। ਤਾਂ ਇਸ ਵੀਡੀਓ ਤੋਂ ਬਾਅਦ ਲਗਾਤਾਰ ਚਰਚਾ ਸ਼ੁਰੂ ਹੋ ਗਈ ਹੈ। ਹਾਲਾਂਕਿ ਵਿਰੋਧੀ ਧਿਰ ਦੇ ਕਈ ਲੀਡਰਾਂ ਨੇ ਇਸ ਉੱਤੇ ਆਪਣੀ ਪ੍ਰਤੀਕਿਰਿਆ ਵੀ ਦਿੱਤੀ ਹੈ ਤੇ ਇਸ ਵੀਡੀਓ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਮਾਈਕ ਵੀ ਬੰਦ ਕਰ ਦਿੱਤਾ ਸੀ, ਪਰ ਜਿਸ ਤੋਂ ਬਾਅਦ ਵਿਰੋਧੀ ਧਿਰ ਦੇ ਲੀਡਰਾਂ ਨੇ ਇੱਥੇ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਨੇ ਕਿ ਆਖਿਰ ਕਦੋਂ ਤੱਕ ਮਾਈਕ ਬੰਦ ਕਰਕੇ ਤੁਸੀਂ ਇਦਾਂ ਹੀ ਭੱਜਦੇ ਰਹੋਗੇ। ਤਾਂ ਇਸ ਉੱਤੇ ਸਾਂਸਦ harsimrat kaur badal ਨੇ ਵੀ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਕਿਹਾ ਹੈ ਕਿ ਆਖਦਾ ਹੁੰਦਾ ਸੀ ਮੈਂ ਤੁਹਾਡੇ ਵਿੱਚੋਂ ਇੱਕ ਹਾਂ, ਤੁਹਾਡਾ ਹੀ ਪੁੱਤ ਤੇ ਭਤੀਜਾ ਹਾਂ, ਜਦੋਂ ਤੁਸੀਂ ਜਦ ਮਰਜ਼ੀ ਤੁਸੀਂ ਮੇਰੀ ਇੱਥੇ ਬਾਂਹ ਫੜ ਕੇ ਰੋਕ ਸਕਦੇ ਹੋ, ਮੇਰੇ ਤੋਂ ਸਵਾਲ ਕਰ ਸਕਦੇ ਹੋ, ਮੈਂ ਭੱਜਾਂਗਾ ਨਹੀਂ। ਪਰ ਜਦ ਇਸ ਮਾਤਾ ਦੇ ਵੱਲੋਂ ਸਵਾਲ ਕੀਤੇ ਗਏ ਤਾਂ ਪਿੱਠ ਕਰਕੇ ਇੱਥੋਂ Bhagwant Maan ਜੋ ਨੇ ਉਹ ਭੱਜ ਨਿਕਲੇ। ਤਾਂ ਬਜ਼ੁਰਗ ਬੀਬੀ ਦੀ ਆਵਾਜ਼ ਬੰਦ ਕਰਨ ਦੇ ਵਿੱਚ ਜਿਹੜੀ ਵੀਡੀਓ ਦੇ ਵਿੱਚ ਦਿਖਾਈ ਗਈ ਹੈ ਕਿ ਆਵਾਜ਼ ਬੰਦ ਕੀਤੀ ਗਈ ਹੈ, ਆਖਿਰ ਇਹ ਆਵਾਜ਼ ਕਦੋਂ ਤੱਕ ਬੰਦ ਕੀਤੀ ਜਾਏਗੀ? ਪੰਜਾਬੀ ਤੇਰੇ ਤੋਂ ਇੱਥੇ ਜਵਾਬ ਲੈ ਕੇ ਰਹਿਣਗੇ, ਤੈਨੂੰ ਭੱਜਣ ਨਹੀਂ ਦਿੰਦੇ Bhagwant Maan. ਤਾਂ ਇੱਥੇ harsimrat kaur badal ਨੇ ਤਿੱਖੀ ਪ੍ਰਤੀਕਿਰਿਆ ਜੋ ਹੈ ਆਪਣੀ ਦਿੱਤੀ ਹੈ ਤੇ ਇੱਥੇ ਹੀ ਵੀਡੀਓ ਜੋ ਹੈ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਤੇ ਤੇਜ਼ੀ ਦੇ ਨਾਲ ਇਸ ਵੀਡੀਓ ਦੇ ਵਿੱਚ ਇਹ ਵੀ ਦੇਖਿਆ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਖਰੀਆਂ ਖਰੀਆਂ ਬੀਬੀ ਦੇ ਵੱਲੋਂ ਸੀਐਮ Bhagwant Maan ਨੂੰ ਸੁਣਾ ਦਿੱਤੀਆਂ ਗਈਆਂ ਨੇ। ਤਾਂ ਇਸ ਵੇਲੇ ਜਿਹੜੀ ਕਿਤੇ ਨਾ ਕਿਤੇ ਇਸ ਦੀ ਵੀਡੀਓ, ਜੇਕਰ ਆਡੀਓ ਦੀ ਗੱਲ ਕਰਦੇ ਹਾਂ ਤਾਂ ਵੀਡੀਓ ਦੀ ਜਿਹੜੀ ਆਡੀਓ ਹੈ ਉਹ ਵੀ ਬੰਦ ਕੀਤੀ ਗਈ ਹੈ, ਜਿਸ ਉੱਤੇ ਕਾਫੀ ਹੱਦ ਤੱਕ ਜਿਹੜੇ ਵਿਰੋਧੀ ਧਿਰ ਦੇ ਲੀਡਰ ਨੇ ਇਹਨਾਂ ਦੇ ਵੱਲੋਂ ਇਤਰਾਜ਼ ਜਤਾਇਆ ਜਾ ਰਿਹਾ ਤੇ ਆਪਣੀ ਆਪਣੀ ਪ੍ਰਤੀਕਿਰਿਆ ਇਸ ਉੱਤੇ ਦਿੱਤੀ ਜਾ ਰਹੀ ਹੈ। ਹੋਰ ਵੀ ਅਪਡੇਟ ਜਾਣਨ ਦੇ ਲਈ ਦੇਖਦੇ ਰਹੋ Rozana Lok Naad TV ਤੇ ਮੈਨੂੰ ਯਾਨੀ ਮਾਨਸੂ ਅਟਪਾਲ ਨੂੰ ਦਿਓ ਇਜਾਜ਼ਤ। ਧੰਨਵਾਦ।